ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੱਗੇ ਆ ਨਾਰੀਅਲ ਦੋਧੀ ਬਣਾਉਣ। ਸਾਡੇ ਪੰਜਾਬ ਦੇ ਵਿੱਚ ਤੇ ਇਸੇ ਨਾਮ ਨਾਲ ਹੀ ਇਹਨੂੰ ਜਾਣਿਆ ਜਾਂਦਾ ਆ। ਇਸ ਤਰ੍ਹਾਂ ਆਪਾਂ ਇਹ ਜੁੱਟ ਲੈ ਲਿਆ ਆ। ਇਹ ਕੱਟੀ ਹੋਈ ਨਹੀਂ ਆਪਾਂ ਇਹਨੂੰ ਲੈਣਾ, ਜਿਹਨੂੰ ਆਪਾਂ ਠੂਠੀ ਕਹਿ ਦਿੰਦੇ ਆ, ਉਹ ਨਹੀਂ ਲੈਣੀ। ਇਸ ਤਰ੍ਹਾਂ ਬੰਦ ਲੈਣਾ ਆ ਜੁੱਟ। ਦੁੱਧ ਥੋੜ੍ਹਾ ਆਪਾਂ ਹੋਰ ਪਾਵਾਂਗੇ ਕਿਉਂਕਿ ਇਹ ਆਪਣਾ ਜੁੱਟ ਜਿਹੜਾ ਵਿੱਚ ਅੱਧਿਓਂ ਜ਼ਿਆਦਾ ਡੁੱਬਣਾ ਚਾਹੀਦਾ ਆ। ਇਹਦੇ ਵਾਸਤੇ ਮੈਂ 3 ਕਿਲੋ ਪੂਰਾ ਦੁੱਧ ਲੈ ਲਿਆ, ਫੁੱਲ ਫੈਟ। ਇਹ ਜਿਹੜੀ ਮੈਂ ਬਣਾਉਣ ਲੱਗੀ ਆ ਚੀਜ਼, ਇਹ ਮੈਂ ਕਿਸੇ ਤੋਂ ਨਹੀਂ ਸੁਣੀ ਹੋਈ, ਇਹ ਮੇਰੇ ਖੁਦ ਮੈਂ ਆਪਣੇ ਆਪ 'ਤੇ ਮਤਲਬ ਇਹਨੂੰ ਵਰਤਿਆ ਹੋਇਆ ਵਾ। ਅਤੇ 2011-12 ਦੇ ਵਿੱਚ ਮੇਰੇ ਮਤਲਬ ਮੈਂ ਸਿਲਾਈ ਸਟਿਚਿੰਗ ਦਾ ਕੰਮ ਕਰਦੀ ਰਹੀ ਹਾਂ ਪਹਿਲਾਂ, ਅਤੇ ਮੇਰੀ ਨਿਗਾਹ ਨੂੰ ਕਾਫੀ ਫਰਕ ਪੈ ਗਿਆ ਸੀ। ਅਤੇ ਜਦੋਂ ਮੈਂ ਟੈਸਟ ਕਰਵਾਈ ਤਾਂ ਮੇਰੇ .25 ਦੀ ਐਨਕ ਲੱਗੀ ਸੀਗੀ ਅਤੇ ਸਿਰ ਵੀ ਮੇਰਾ ਕਾਫੀ ਜ਼ਿਆਦਾ ਉਦੋਂ ਦਰਦ ਕਰਦਾ ਹੁੰਦਾ ਸੀ। ਕਾਫੀ ਮੈਂ ਦਵਾਈਆਂ ਖਾਧੀਆਂ ਪਰ ਨਹੀਂ ਫਰਕ ਪੈਂਦਾ ਸੀ। ਅਤੇ ਫਿਰ ਮੇਰੀ ਮੰਮਾ ਨੇ ਮੈਨੂੰ ਦੱਸਿਆ ਵੀ ਤੁਸੀਂ ਨਾ ਆਹ ਵਾਲੀਆਂ ਚੀਜ਼ਾਂ ਸਾਰੀਆਂ ਇੱਕ ਵਾਰੀ ਬਣਾ ਕੇ ਖਾਓ। ਅਤੇ ਉਹਨਾਂ ਨੂੰ ਉਹਨਾਂ ਦੀ ਸ਼ਾਇਦ ਮੰਮਾ ਨੇ ਦੱਸਿਆ ਸੀ, ਇਸ ਤਰ੍ਹਾਂ ਕੁਛ ਦੱਸਦੇ ਪਏ ਸੀ ਮੈਨੂੰ। ਅਤੇ ਉਹਦੇ ਵਾਸਤੇ ਉਹਨਾਂ ਨੇ ਇੱਕ ਮੈਨੂੰ ਇਹ ਜੁੱਟ ਕਿਹਾ ਸੀ ਅਤੇ ਇਹ ਆਪਣੀ ਜਿਹੜੀ ਖਸਖਸ ਵਾਈਟ, ਅਤੇ ਇਹ ਆਪਾਂ ਲੈ ਲਏ ਚਾਰੇ ਮਗਜ਼, ਸਾਰੇ ਮਗਜ਼ ਮਿਕਸ ਕਰਵਾ ਲਏ ਆ ਚਾਰ ਪੰਜ ਤਰ੍ਹਾਂ ਦੇ। ਥੋੜ੍ਹੀਆਂ ਲੈ ਲਈਆਂ ਆਪਾਂ ਇਲਾਇਚੀਆਂ, ਤਿੰਨ ਆਪਾਂ ਛੁਹਾਰੇ ਲੈ ਲਏ ਆ, ਕੁਛ ਆਪਾਂ ਸੌਗੀ ਲੈ ਲਈ, ਥੋੜ੍ਹੇ ਜਿਹੇ ਆਪਾਂ ਅਖਰੋਟ ਲਏ ਆ, ਕਾਜੂ ਲਏ ਆ ਅਤੇ ਕੁਛ ਆਪਾਂ ਜਿਹੜੇ ਆ ਉਹ ਬਦਾਮ ਲੈ ਲਏ ਆ। ਅਤੇ ਬਾਕੀ ਜਿੰਨਾ ਕੁ ਆਪਣਾ ਇਹਦੇ ਵਿੱਚ ਸਮਾਨ ਪੈ ਜਾਊਗਾ ਉਨਾ ਕੁ ਆਪਾਂ ਪਾ ਲੈਣਾ, ਜੇ ਥੋੜ੍ਹਾ ਵੱਧ ਜੂਗਾ ਤਾਂ ਉਹ ਆਪਾਂ ਰੱਖ ਲਾਂਗੇ, ਫਿਰ ਅੱਗੇ ਕਿਤੇ ਵਰਤਿਆ ਜਾਊਗਾ। ਅਤੇ ਹੁਣ ਇਹਨੂੰ ਆਪਾਂ ਕੱਟ ਕੇ ਇੱਥੋਂ ਨਾਰੀਅਲ ਨੂੰ ਤਾਂ ਸਟਾਰਟ ਕਰਦੇ ਹਾਂ ਅੱਗੇ। ਇੱਕ ਨਾ ਤੁਸੀਂ ਨਾਰੀਅਲ ਲੈਣ ਲੱਗਾ ਹਮੇਸ਼ਾ ਇੱਕ ਇਹ ਚੀਜ਼ ਜ਼ਰੂਰ ਦੇਖ ਲਿਓ ਵੀ ਜਿਸ ਤਰ੍ਹਾਂ ਨਾ ਇਹ ਥੱਲਿਓਂ ਬਿਲਕੁਲ ਫਲੈਟ ਲੈਣਾ, ਮਤਲਬ ਆਪਾਂ ਇਸ ਤਰ੍ਹਾਂ ਜੇ ਵਿੰਗਾ ਟੇਢਾ ਹੋਏਗਾ, ਜਿੱਦਾਂ ਹੁਣ ਆਹ ਸਾਈਡ ਆਪਾਂ ਥੱਲੇ ਰੱਖਾਂਗੇ ਤਾਂ ਇਹਦੇ ਵਿੱਚ ਆਣੀ ਨਹੀਂ, ਇਹਨੇ ਡਿੱਗ ਜਾਣਾ ਨੀਚੇ ਨੂੰ। ਇਹ ਵਾਲੀ ਸਾਈਡ ਜਿਹੜੀ ਇਹਨੂੰ ਆਪਾਂ ਇਸ ਤਰ੍ਹਾਂ ਫਲੈਟ ਲੈਣਾ ਵਾ। ਅਤੇ ਜਿਹੜੀ ਇਹਦੀ ਕਟਿੰਗ ਆ ਉਹ ਆਪਾਂ ਇਸ ਸਾਈਡ ਨਹੀਂ ਕਰਨੀ, ਇਹਦੇ ਉੱਪਰਲੀ ਸਾਈਡ ਕਰਨੀ ਆ, ਤਾਂ ਕਿ ਜਿਹੜਾ ਵਾ ਆਪਣਾ ਦੁੱਧ ਦੇ ਵਿੱਚ ਉੱਪਰਲੀ ਸਾਈਡ ਨਹੀਂ ਇਹਦੀ ਡੁੱਬਣੀ ਚਾਹੀਦੀ। ਜੇ ਆਪਣੀ ਖਸਖਸ ਤੇ ਜਿਹੜਾ ਆਪਾਂ ਦੂਜਾ ਸਮਾਨ ਪਾਉਣਾ ਆ ਉਹ ਬਾਹਰ ਆ ਗਿਆ ਨਾ ਦੁੱਧ ਦੇ ਵਿੱਚ, ਤੇ ਦੁੱਧ ਜਿਹੜਾ ਆਪਣਾ ਉਹ ਫਟ ਜਾਣਾ ਵਾ। ਤੇ ਇਸ ਚੀਜ਼ ਦਾ ਬਿਲਕੁਲ ਧਿਆਨ ਰੱਖਣਾ ਜਦੋਂ ਵੀ ਆਪਾਂ ਨਾਰੀਅਲ ਲੈਣਾ ਇਹ। ਤੇ ਹੁਣ ਆਪਾਂ ਇਹਦੀ ਇੱਥੇ ਕਟਿੰਗ ਕਰ ਲੈਂਦੇ ਹਾਂ ਲਗਭਗ 1 ਇੰਚ ਦੇ ਕਰੀਬ। ਇਹਨੂੰ ਆਪਾਂ ਇਸ ਤਰ੍ਹਾਂ ਕੱਟ ਲਿਆ ਆ ਦੇਖੋ, ਤੇ ਇਹ ਹਿੱਸੇ ਨੂੰ ਆਪਾਂ ਜਿਹੜਾ ਸਾਂਭ ਕੇ ਰੱਖਣਾ ਆ ਕਿਉਂਕਿ ਇਹਨੂੰ ਆਪਾਂ ਬਾਅਦ ਵਿੱਚ ਉੱਤੋਂ ਬੰਦ ਵੀ ਕਰਨਾ। ਤੇ ਹੁਣ ਜਿਹੜਾ ਆਪਾਂ ਸਮਾਨ ਲਿਆ ਆ ਇਹਦੇ ਵਿੱਚ ਪਾ ਦਾਂਗੇ। ਇਹ ਆਪਾਂ ਨਾ ਇਸ ਤਰ੍ਹਾਂ ਕਾਗਜ਼ ਦਾ ਇਸ ਤਰ੍ਹਾਂ ਇੱਕ ਕੀਪ ਜਿਹੀ ਬਣਾ ਲਈ ਆ ਤਾਂ ਕਿ ਇਹਦੇ ਨਾਲ ਆਸਾਨੀ ਨਾਲ ਆਪਾਂ ਜਿਹੜੀ ਖਸਖਸ ਆ ਉਹ ਇਹਦੇ ਵਿੱਚ ਭਰ ਸਕੀਏ। ਜੇ ਆਪਾਂ ਚਮਚ ਨਾਲ ਪਾਵਾਂਗੇ ਤਾਂ ਅੱਧੀ ਬਾਹਰ ਡੁੱਲੀ ਜਾਣੀ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣੀ ਸਟਾਰਟ ਕਰਦੇ ਹਾਂ।
ਬਿਲਕੁਲ ਹਿਲਾ ਹਿਲਾ ਕੇ ਬਿਲਕੁਲ ਫੁੱਲ ਭਰ ਦੇਣਾ ਆਪਾਂ, ਜਿੰਨੀ ਜਿਹੜੀ ਆਪਣੀ ਸਮੱਗਰੀ ਆ ਜ਼ਿਆਦਾ ਤੋਂ ਜ਼ਿਆਦਾ ਇਹਦੇ ਵਿੱਚ ਭਰ ਜਾਵੇ, ਕਿਉਂਕਿ ਇਹਨਾਂ ਹੀ ਚੀਜ਼ਾਂ ਖਾਣ ਦੇ ਨਾਲ ਆਪਾਂ ਨੂੰ ਫਾਇਦਾ ਹੋਣਾ ਆ। ਇਸ ਕਰਕੇ ਆਪਾਂ ਕੋਸ਼ਿਸ਼ ਕਰਾਂਗੇ ਵੀ ਜਿੰਨਾ ਵੀ ਸਮਾਨ ਆ ਵਿੱਚ ਜ਼ਿਆਦਾ ਤੋਂ ਜ਼ਿਆਦਾ ਪੈ ਜਾਵੇ। ਇਲਾਇਚੀ ਦਾਣਾ ਵੀ ਆਪਾਂ ਨਾਲ ਹੀ ਪਾ ਦਾਂਗੇ। ਇਹਨੂੰ ਤੁਸੀਂ ਇੱਕ ਵਾਰੀ ਨਾ ਆਪਣੇ ਘਰੇ ਬਣਾ ਕੇ ਜ਼ਰੂਰ ਟਰਾਈ ਕਰੋ, ਜਿਹਨੂੰ ਵੀ ਕੋਈ ਨਜ਼ਲਾ, ਜੁਕਾਮ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਰਹਿੰਦੀ ਆ, ਤੇ ਆਪਣੇ ਘਰੇ ਇੱਕ ਵਾਰੀ ਜ਼ਰੂਰ ਬਣਾ ਕੇ ਦੇਖੋ, ਕਿਉਂਕਿ ਮੈਂ ਤਾਂ ਖੁਦ ਆਪਣੇ 'ਤੇ ਅਜਮਾਇਆ ਹੋਇਆ ਤਰੀਕਾ ਆ, ਮੈਂ ਕਿਸੇ ਕੋਲ ਇਹ ਚੀਜ਼ਾਂ ਸੁਣੀਆਂ ਨਹੀਂ ਹੈਗੀਆਂ। ਤੇ ਸਾਲ ਦੇ ਵਿੱਚ ਲਗਭਗ 3 ਤੋਂ 4 ਵਾਰੀ ਜਦੋਂ ਵੀ ਹੋ ਸਕੇ ਮੈਂ ਬਣਾ ਕੇ ਜ਼ਰੂਰ ਖਾਂਦੀ ਹਾਂ ਤੇ ਸਾਲ ਭਰ ਠੀਕ ਰਹਿੰਦੀ ਹਾਂ। ਨਹੀਂ ਤਾਂ ਮੈਨੂੰ ਵੀ ਜੁਕਾਮ ਵਗੈਰਾ ਬਹੁਤ ਜ਼ਿਆਦਾ ਹੁੰਦਾ ਸੀ, ਸਿਰ ਦਰਦ ਹਮੇਸ਼ਾ ਹੀ ਰਹਿੰਦਾ ਹੁੰਦਾ ਸੀ, ਛਿੱਕਾਂ ਵਗੈਰਾ ਬਹੁਤ ਆਉਂਦੀਆਂ ਸੀ। ਤੇ ਹੁਣ ਮੈਨੂੰ 4-5 ਸਾਲ ਤੋਂ ਆਰਾਮ ਬਿਲਕੁਲ ਹੋ ਗਿਆ ਵਾ, ਮਤਲਬ ਜਦੋਂ ਤੋਂ ਮੈਂ ਖਾ ਰਹੀ ਹਾਂ ਇਹ, ਤੇ ਉਦੋਂ ਤੋਂ ਬਿਲਕੁਲ ਹੁਣ ਤੱਕ ਮੈਂ ਠੀਕ ਹਾਂ। ਥੋੜ੍ਹੀ ਜਿਹੀ ਇਹਦੇ ਵਿੱਚ ਹੋਰ ਖਸਖਸ ਪਾ ਕੇ ਦੇਖ ਲਈਏ। ਨਾਰੀਅਲ ਆਪਾਂ ਬਿਲਕੁਲ ਨੱਪ ਨੱਪ ਕੇ ਭਰ ਲਿਆ ਆ ਤੇ ਜਿਹੜੀ ਆਪਣੀ ਖਸਖਸ ਸੀਗੀ ਉਹ ਲਗਭਗ ਆਪਾਂ ਸਾਰੀ ਪਾਤੀ ਆ, ਕਿਉਂਕਿ ਖਸਖਸ ਦੀ ਆਪਾਂ ਵਰਤੋਂ ਜ਼ਿਆਦਾ ਕਰਨੀ ਆ। ਤੇ ਆਹ ਥੋੜ੍ਹਾ ਜਿਹਾ ਆਪਣਾ ਸਮਾਨ ਬਚ ਗਿਆ ਵਾ, ਇਹਨੂੰ ਹੁਣ ਫਿਰ ਆਪਾਂ ਕਿਤੇ ਹੋਰ ਵਰਤ ਲਾਂਗੇ। ਇਹਨੂੰ ਹੁਣ ਆਪਾਂ ਇਸੇ ਦੇ ਨਾਲ ਹੀ ਬੰਦ ਕਰ ਦੇਣਾ, ਜਿਹੜੀ ਸਾਈਡ ਤੋਂ ਕੱਢਿਆ ਸੀ ਉਸੇ ਸਾਈਡ ਲਾ ਕੇ ਇਹਨੂੰ ਆਪਾਂ ਬੰਦ ਕਰ ਦੇਣਾ। ਤੇ ਹਜੇ ਇਹਨੂੰ ਆਪਾਂ ਜਦੋਂ ਆਪਣਾ ਦੁੱਧ ਤਿੰਨ ਹਿੱਸੇ ਆਪਾਂ ਦੁੱਧ ਦੇ ਸੁਕਾ ਦੇਣੇ ਆ ਇਹਦੇ ਵਿੱਚ ਹੀ। ਨਾਰੀਅਲ ਆਪਾਂ ਰੱਖ ਦਿੱਤਾ ਤੇ ਹੁਣ ਇਹਨੂੰ ਆਪਾਂ ਦੁੱਧ ਨੂੰ ਇਸੇ ਤਰ੍ਹਾਂ ਹੀ ਥੋੜ੍ਹਾ ਥੋੜ੍ਹਾ ਹਿਲਾਉਂਦੇ ਰਵਾਂਗੇ ਵਿੱਚ ਵਿੱਚ, ਤਾਂ ਕਿ ਦੁੱਧ ਜਿਹੜਾ ਆਪਣੇ ਥੱਲੇ ਨਾ ਲੱਗੇ। ਤੇ ਤੁਸੀਂ ਜਿਹੜੀ ਕੜਾਹੀ ਆ ਉਹ ਵੀ ਬਿਲਕੁਲ ਭਾਰੀ ਥੱਲੇ ਵਾਲੀ ਲੈਣੀ ਆ, ਤਾਂ ਕਿ ਦੁੱਧ ਥੱਲੇ ਨਾ ਲੱਗੇ, ਨਹੀਂ ਤਾਂ ਸਮੈਲ ਸਾਰੇ ਦੁੱਧ 'ਚੋਂ ਆਉਣੀ। ਦੁੱਧ ਆਪਾਂ ਨੂੰ ਲਗਾਤਾਰ ਹਿਲਾਉਂਦਿਆਂ ਨੂੰ ਲਗਭਗ 35-40 ਮਿੰਟ ਹੋ ਗਏ ਆ ਤੇ 3 ਕਿਲੋ ਦੁੱਧ ਤੋਂ ਕਰੀਬ ਆਪਣਾ 1 ਕਿਲੋ ਦੇ ਕਰੀਬ ਹੀ ਦੁੱਧ ਰਹਿ ਗਿਆ। ਦੇਖੋ ਤੁਸੀਂ, ਇਸ ਤਰ੍ਹਾਂ ਇੱਕ ਖੋਆ ਬਣਨ ਲੱਗ ਗਿਆ। ਤੇ ਇਹ ਆਪਾਂ ਬਿਲਕੁਲ ਉਸੇ ਤਰ੍ਹਾਂ ਬਣਾਉਣਾ ਜਿਸ ਤਰ੍ਹਾਂ ਆਪਾਂ ਖੋਆ ਬਣਾਉਂਦੇ ਹਾਂ, ਤਾਂ ਬਿਲਕੁਲ ਖੋਆ ਹੀ ਬਣਾ ਦੇਣਾ ਦੁੱਧ ਦਾ। ਤੇ ਦੁੱਧ ਨੂੰ ਬਾਅਦ ਵਿੱਚ ਆਪਾਂ ਜਿਹੜਾ ਇਹਦੇ ਵਿੱਚ ਸਾਰਾ ਸਮਾਨ ਪਾਇਆ ਸੀਗਾ, ਉਹਨੂੰ ਆਪਾਂ ਇਹਦੇ ਵਿੱਚ ਹੀ ਦੁੱਧ ਨੂੰ ਸਾਰਾ ਸੁਕਾ ਦੇਣਾ ਇਹਦੇ ਵਿੱਚ ਹੀ। ਤੇ ਬਾਅਦ ਵਿੱਚ ਇਹਨੂੰ ਖੋਲ੍ਹ ਕੇ ਤੇ ਇਹਨੂੰ ਆਪਾਂ ਗ੍ਰੈਂਡਰ ਦੇ ਵਿੱਚ ਫਿਰ ਗ੍ਰੈਂਡ ਕਰਕੇ ਤੇ ਫਿਰ ਆਪਾਂ ਇਹਦੀ ਜਿਹੜੀ ਬਰਫੀ ਟਾਈਪ ਪੀਸ ਕੱਟਾਂਗੇ। ਤੇ ਇਹਨੂੰ ਥੱਲੇ ਥੋੜ੍ਹਾ ਹੋਰ ਸੁਕਾਉਂਦੇ ਹਾਂ, ਬਿਲਕੁਲ ਖੋਏ ਵਾਂਗੂ ਹੋ ਜਾਵੇ, ਤਾਂ ਕਿ ਜੇ ਆਸਾਨੀ ਦੇ ਨਾਲ ਜੰਮ ਸਕੇ। ਤੇ ਬਾਅਦ ਵਿੱਚ ਇਹ ਜਿਹੜਾ ਖੰਡ ਵਾ ਉਹ ਵੀ ਆਪਾਂ ਇਹਦੇ ਵਿੱਚ ਪਾਉਣੀ ਆ। ਫਿਰ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਆ ਤੇ ਫਿਰ ਅੱਗੇ ਆਪਾਂ ਤੁਹਾਨੂੰ ਹੋਰ ਦੱਸਦੇ ਆ ਕਿ ਅੱਗੇ ਹੋਰ ਕੀ ਕੀ ਕਰਨਾ ਤੇ ਮਿੱਠਾ ਕਿੰਨਾ ਇਹਦੇ ਵਿੱਚ ਪਾਉਣਾ।
ਖੋਆ ਦਾ ਦੁੱਧ ਹੀ ਬਣਾਉਂਦਿਆਂ ਨੂੰ ਆਪਾਂ ਨੂੰ 1 ਘੰਟੇ ਦੇ ਕਰੀਬ ਹੋ ਗਿਆ ਆ। ਇਹ ਬਹੁਤ ਹੀ ਹੌਲੀ ਹੌਲੀ ਕਰਨ ਵਾਲਾ ਇੱਕ ਕੰਮ ਆ, ਮਤਲਬ ਇਹਨੂੰ ਆਪਾਂ ਕਾਹਲੀ ਨਹੀਂ ਕਰ ਸਕਦੇ। ਲਗਾਤਾਰ ਮੈਂ ਹਿਲਾ ਰਹੀ ਹਾਂ 1 ਘੰਟੇ ਤੋਂ ਇਹਨੂੰ, ਤੇ ਥੱਲੇ ਲੱਗ ਜਾਂਦਾ ਜੇ ਥੋੜ੍ਹਾ ਵੀ ਆਪਾਂ ਨਹੀਂ ਹਿਲਾਉਂਦੇ ਤਾਂ। ਤੇ ਇੱਕ ਹੋਰ ਮੈਂ ਕਾਫੀ ਵੀਡੀਓ YouTube 'ਤੇ ਦੇਖੀਆਂ, ਉਹ ਕੀ ਕਰਦੇ ਆ ਕਿ ਇਹਨੂੰ ਮਤਲਬ ਖੋਆ ਨਹੀਂ ਬਣਾਉਂਦੇ ਇਹਦਾ, ਜਦੋਂ ਦੁੱਧ ਹੁੰਦਾ ਉਦੋਂ ਹੀ ਨਾ ਇਹਨੂੰ ਜਿਹੜਾ ਆਪਣਾ ਨਾਰੀਅਲ ਜੋਟਾ ਇਹਨੂੰ ਕੱਢ ਲੈਂਦੇ ਆ ਤੇ ਇਹਨੂੰ ਗ੍ਰੈਂਡ ਕਰ ਲੈਂਦੇ ਆ ਵੀ ਤੁਸੀਂ ਜਿਹੜਾ ਖੋਆ ਜਾਂ ਦੁੱਧ ਵਾ ਉਹਨੂੰ ਨਹੀਂ ਵਰਤਣਾ। ਉਹ ਦੱਸਦੇ ਆ ਵੀ ਉਹਨੂੰ ਤੁਸੀਂ ਜਾਂ ਉਹਦੀ ਖੀਰ ਬਣਾ ਲਓ ਜਾਂ ਕਿਤੇ ਵੀ ਹੋਰ ਵਰਤ ਲਓ। ਪਰ ਅਸੀਂ ਤਾਂ ਮਤਲਬ ਜਿਹੜਾ ਮੈਂ ਸੁਣਿਆ ਵਾ ਜਾਂ ਮੈਨੂੰ ਦੱਸਿਆ ਸੀਗਾ ਮੇਰੀ ਮੰਮੀ ਨੇ ਵੀ ਇਹਨੂੰ ਵਿੱਚੇ ਹੀ ਮਤਲਬ ਇਹਦੇ ਆਪਾਂ ਸੁਕਾਉਣਾ ਆ ਦੁੱਧ ਨੂੰ, ਕਿਉਂਕਿ ਦੁੱਧ ਦੇ ਵਿੱਚ ਹੀ ਸਾਰਾ ਜਿਹੜਾ ਇਹਦਾ ਅਸਰ ਆ ਉਹ ਦੁੱਧ 'ਚ ਨਿਕਲ ਗਿਆ। ਤੇ ਜੇ ਆਪਾਂ ਦੁੱਧ ਹੀ ਵਿੱਚੋਂ ਕੱਢ ਦਿੱਤਾ ਤਾਂ ਆਪਾਂ ਨੂੰ ਇਹਦਾ ਕੀ ਫਾਇਦਾ ਮਿਲੂਗਾ? ਫਿਰ ਤਾਂ ਕੋਈ ਫਾਇਦਾ ਹੀ ਨਹੀਂ ਹੋਣਾ। ਇਸ ਕਰਕੇ ਮੈਂ ਇਹਨੂੰ ਵਿੱਚੇ ਹੀ ਇਹਦੇ ਗ੍ਰੈਂਡ ਕਰਨਾ ਆ। ਜਦੋਂ ਆਪਣਾ ਖੋਆ ਤਿਆਰ ਹੋ ਗਿਆ ਤੇ ਆਪਾਂ ਨਾਰੀਅਲ ਨੂੰ ਤੇ ਜਿਹੜਾ ਵਿੱਚ ਆਪਾਂ ਸਾਰਾ ਸਮਾਨ ਪਾਇਆ ਉਹ ਇਹਦੇ ਵਿੱਚ ਹੀ ਗ੍ਰੈਂਡ ਕਰ ਦੇਣਾ। ਮੈਨੂੰ ਤਾਂ ਇਸ ਤਰ੍ਹਾਂ ਸਹੀ ਲੱਗਦਾ ਵਾ, ਬਾਕੀ ਤੁਸੀਂ ਆਪਣੀ ਜਿਹੜੀ ਰਾਏ ਆ ਉਹ ਮੈਨੂੰ ਜ਼ਰੂਰ ਦੱਸਿਓ ਵੀ ਜੇ ਤੁਸੀਂ ਬਣਾਉਂਦੇ ਹੋ ਆਪਣੇ ਘਰ ਵਿੱਚ ਤਾਂ ਤੁਸੀਂ ਕਿਸ ਤਰ੍ਹਾਂ ਬਣਾਉਂਦੇ ਹੋ। ਤੇ ਖੋਆ ਲਗਭਗ ਆਪਣਾ ਦੇਖੋ ਤਿਆਰ ਹੋ ਹੀ ਚੱਲਿਆ ਆ। ਥੋੜ੍ਹਾ ਜਿਹਾ ਹੋਰ ਇਹਨੂੰ ਡਰਾਈ ਕਰਾਂਗੇ, ਉਸ ਤੋਂ ਬਾਅਦ ਆਪਾਂ ਇਹਨੂੰ ਜੋਟ ਨੂੰ ਜਿਹੜਾ ਉਹ ਗ੍ਰੈਂਡ ਕਰ ਦਾਂਗੇ। 100 ਗ੍ਰਾਮ ਦੇ ਕਰੀਬ ਮੈਂ ਚੀਨੀ ਲੱਗੀ ਪਾਣ, ਕਿਉਂਕਿ ਆਪਾਂ ਚੀਨੀ ਜ਼ਿਆਦਾ ਨਹੀਂ ਪਾਣੀ, ਇਹ ਤਾਂ ਆਪਾਂ ਸਿਰਫ ਫਾਇਦੇ ਵਾਸਤੇ ਖਾਣਾ ਆ, ਨਾ ਕਿ ਆਪਾਂ ਬਿਲਕੁਲ ਚੀਨੀ ਖਾਣੀ ਆ। ਇਸ ਕਰਕੇ ਮੈਂ ਚੀਨੀ ਥੋੜ੍ਹੀ ਪਾ ਰਹੀ ਹਾਂ। 4-5 ਮਿੰਟ ਆਪਾਂ ਇਹਨੂੰ ਹੋਰ ਡਰਾਈ ਕਰਾਂਗੇ ਤੇ ਬਸ ਲਗਭਗ ਬਣ ਕੇ ਦੇਖੋ ਤਿਆਰ ਹੀ ਹੋ ਗਿਆ, ਬਿਲਕੁਲ ਖੋਏ ਵਾਂਗੂ ਬਣ ਗਿਆ। ਤੇ ਇਹਦੀ ਬਰਫੀ ਜਿਹੜੀ ਉਹ ਆਸਾਨੀ ਦੇ ਨਾਲ ਹੁਣ ਜੰਮ ਜਾਣੀ ਆ। ਇਹ ਜ਼ਿਆਦਾ ਮਾਤਰਾ ਦੇ ਵਿੱਚ ਨਹੀਂ ਖਾਣਾ, ਇੱਕ ਪੀਸ ਸਵੇਰੇ ਖਾਲੀ ਪੇਟ ਬਸ ਇੱਕੋ ਹੀ ਪੀਸ ਖਾਣਾ, ਕਿਉਂਕਿ ਆਪਣੇ ਸਰੀਰ ਨੇ ਜ਼ਿਆਦਾ ਇਹਨੂੰ ਪਚਾਉਣਾ ਵੀ ਨਹੀਂ ਹੈਗਾ, ਇਸ ਕਰਕੇ ਜ਼ਿਆਦਾ ਮਾਤਰਾ ਨਹੀਂ ਲੈਣੀ। ਨਾਰੀਅਲ ਨੂੰ ਆਪਾਂ ਕੱਢ ਕੇ ਇੱਕ ਅਲੱਗ ਡੂੰਘੇ ਦੇ ਵਿੱਚ ਰੱਖ ਕੇ ਤਾਂ ਲਗਭਗ ਅੱਧਾ ਪੌਣਾ ਘੰਟਾ ਠੰਡਾ ਹੋਣ ਵਾਸਤੇ ਰੱਖ ਦਾਂਗੇ, ਫਿਰ ਆਪਾਂ ਇਹਨੂੰ ਗ੍ਰੈਂਡ ਕਰਾਂਗੇ। ਤੇ ਇਹਦੇ ਵਿੱਚ ਘਿਓ ਬਿਲਕੁਲ ਨਹੀਂ ਪਾਉਣਾ। ਦੇਖੋ ਤੁਸੀਂ ਘਿਓ ਇਹਦੇ ਵਿੱਚ, ਮੈਨੂੰ ਲੱਗਦਾ ਇਹਦੇ 200 ਗ੍ਰਾਮ ਤਾਂ ਘਿਓ ਹੀ ਹੋਣਾ ਆ, ਸਾਰਾ ਘਿਓ ਹੀ ਆ। ਇਸ ਤਰ੍ਹਾਂ ਦੇਖੋ ਘਿਓ ਜੰਮ ਗਿਆ ਵਿੱਚ, ਘਿਓ ਦੀ ਵਰਤੋਂ ਨਹੀਂ ਕਰਨੀ ਬਿਲਕੁਲ ਵੀ। ਤੇ ਇਹਨੂੰ ਆਪਾਂ ਗ੍ਰੈਂਡ ਕਰਕੇ ਫਿਰ ਤੁਹਾਨੂੰ ਅੱਗੇ ਦਿਖਾਉਂਦੇ ਹਾਂ। ਨਾਰੀਅਲ ਆਪਾਂ ਕੱਢ ਲਿਆ ਬਾਹਰ ਤੇ ਇਹਨੂੰ ਆਪਾਂ ਹੁਣ ਕਟਿੰਗ ਕਰਕੇ ਤਾਂ ਠੰਡਾ ਹੋਣ ਵਾਸਤੇ ਰੱਖਦੇ ਹਾਂ, ਵਿੱਚੋਂ ਵੀ ਕਾਫੀ ਗਰਮ ਹੋਣਾ ਤੇ ਇਸ ਤਰ੍ਹਾਂ ਹੀ ਗ੍ਰੈਂਡ ਨਹੀਂ ਕਰਿਆ ਜਾਣਾ, ਆਪਾਂ ਠੰਡਾ ਹੋਣ ਵਾਸਤੇ ਇਹਨੂੰ ਰੱਖਦੇ ਹਾਂ। ਆਪਾਂ ਮਿਕਸੀ ਦੇ ਵਿੱਚ ਪਾ ਕੇ ਸਾਰੀਆਂ ਚੀਜ਼ਾਂ ਇਸ ਤਰ੍ਹਾਂ ਅੱਧੀਆਂ ਗ੍ਰੈਂਡ ਕਰ ਲਈਆਂ ਤੇ ਅੱਧੀਆਂ ਆਪਾਂ ਫਿਰ ਦੁਬਾਰਾ ਤੋਂ ਕਰਦੇ ਹਾਂ। ਇਹਨੂੰ ਬਿਲਕੁਲ ਬਰੀਕ ਜਿੰਨਾ ਹੋ ਸਕੇ ਤੁਸੀਂ ਓਨਾ ਇਹਨੂੰ ਬਰੀਕ ਪੀਸਣਾ, ਮਤਲਬ ਮੋਟਾ ਨਹੀਂ ਰਹਿਣਾ ਚਾਹੀਦਾ, ਇਹ ਦਰਦਰਾ ਨਹੀਂ ਰਹਿਣਾ ਚਾਹੀਦਾ, ਬਿਲਕੁਲ ਬਰੀਕ ਪੀਸਣਾ ਹੈ ਤਾਂ ਕਿ ਜਿਹੜਾ ਇਹਦਾ ਸਾਰਾ ਅਸਰ ਆ ਉਹ ਆਪਾਂ ਨੂੰ ਮਿਲ ਸਕੇ।
ਬਣਾ ਕੇ ਆਪਣਾ ਦੋਧੀ, ਦੋਧੀ ਕਹਿ ਦਿੰਦੇ ਸਾਡੇ ਤਾਂ ਪੰਜਾਬ ਦੇ ਵਿੱਚ, ਆਪਾਂ ਤਿਆਰ ਕਰ ਲਈ ਆ। ਤੇ ਇਹ ਕਰੀਬ ਕਰੀਬ 2 ਕਿਲੋ ਦੇ ਕਰੀਬ ਆਪਣਾ ਜਿਹੜਾ ਵਾ ਇਹ ਬਣ ਗਿਆ ਆ ਸਾਰਾ ਸਮਾਨ, ਖੋਆ ਤੇ ਬਾਕੀ ਜਿਹੜੇ ਆਪਾਂ ਡਰਾਈ ਫਰੂਟ ਪਾਏ ਸੀ ਉਹ ਪਾ ਕੇ 2 ਕਿਲੋ ਹੋ ਗਿਆ ਇਹ। ਤੇ ਹੁਣ ਇਹਦੀਆਂ ਜੇ ਤੇ ਪਿੰਨੀਆਂ ਵੱਟਣੀਆਂ ਤੁਸੀਂ, ਉਹ ਵੀ ਬਹੁਤ ਵਧੀਆ ਵੱਟੀਆਂ ਜਾਣੀਆਂ ਦੇਖੋ। ਤੇ ਜੇ ਤੁਸੀਂ ਇਹਦੇ ਪੀਸ ਕਰਨੇ ਆ ਤੇ ਫਿਰ ਕਿਸੇ ਥਾਲੀ ਦੇ ਵਿੱਚ ਪਾ ਕੇ ਉਹਨੂੰ ਤੁਸੀਂ ਥੱਲੇ ਘਿਓ ਲਗਾ ਕੇ ਤੇ ਉਹਨੂੰ ਤੁਸੀਂ ਉੱਤੋਂ ਬਿਲਕੁਲ ਇਸ ਤਰ੍ਹਾਂ ਪ੍ਰੈਸ ਕਰ ਦਿਓ ਤੇ ਫਿਰ ਤੁਸੀਂ ਉਹਦੇ ਪੀਸ ਵੀ ਕੱਟ ਸਕਦੇ ਹੋ। ਤੇ ਜੇ ਤੁਸੀਂ ਪਿੰਨੀਆਂ ਬਣਾਉਣੀਆਂ ਤਾਂ ਉਹ ਤੁਹਾਡੀ ਆਪਦੀ ਮਰਜ਼ੀ ਆ। ਜੇ ਤੁਸੀਂ ਇਹਦੇ ਵਿੱਚ ਕੋਈ ਫਲੇਵਰ ਵਾਸਤੇ ਕੁਛ ਪਾਉਣਾ ਆ, ਜਵੈਣ ਪਾਣੀ ਜਾਂ ਸੌਂਫ, ਜੇ ਤੁਸੀਂ ਪਸੰਦ ਕਰਦੇ ਹੋ ਤੇ ਤੁਸੀਂ ਪਾ ਸਕਦੇ ਹੋ। ਵੈਸੇ ਮੈਂ ਤਾਂ ਹੋਰ ਕੁਛ ਨਹੀਂ ਪਾਇਆ ਇਹਦੇ ਵਿੱਚ। ਹੁਣ ਛੋਟੀਆਂ ਛੋਟੀਆਂ ਪਿੰਨੀਆਂ ਬਣਾ ਕੇ ਮੈਂ ਇਸ ਤਰ੍ਹਾਂ ਤਿਆਰ ਕਰ ਲਈਆਂ ਵਾ। ਬਹੁਤ ਵੱਡੀ ਨਹੀਂ ਪਿੰਨੀ ਵੱਟਣੀ, ਜਿਸ ਤਰ੍ਹਾਂ ਚਮਚ ਡੇਢ ਚਮਚ ਦੇ ਕਰੀਬ ਹੀ ਬਸ, ਇੱਦਾਂ ਛੋਟੀ ਛੋਟੀ ਬਿਲਕੁਲ ਵੱਟੀ ਆ। ਤੇ ਤੁਸੀਂ ਵੀ ਇੰਨੀ ਕੁ ਮਾਤਰਾ ਇਹਦੀ ਖਾਣੀ ਆ, ਜ਼ਿਆਦਾ ਮਾਤਰਾ ਨਹੀਂ ਖਾਣੀ, ਨਾ ਬੱਚਿਆਂ ਨੂੰ ਜ਼ਿਆਦਾ ਮਾਤਰਾ ਦੇਣੀ ਆ। ਜ਼ਿਆਦਾ ਖਾਣ ਦੇ ਨਾਲ ਪੇਟ ਜਿਹੜਾ ਉਹ ਖਰਾਬ ਵੀ ਹੋ ਜਾਂਦਾ ਇਹਦੇ ਨਾਲ ਕਈ ਵਾਰ। ਤੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਇੱਕ ਵਾਰੀ ਇਹ ਜ਼ਰੂਰ ਟਰਾਈ ਕਰਿਓ। ਜੇ ਕਿਸੇ ਨੂੰ ਕੋਈ ਇਹੋ ਜਿਹੀ ਨਜ਼ਲਾ, ਜੁਕਾਮ, ਮਾਈਗ੍ਰੇਨ ਦੀ ਕੋਈ ਸਮੱਸਿਆ ਰਹਿੰਦੀ ਹੋਵੇ ਪੁਰਾਣੀ, ਤਾਂ ਤੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਇੱਕ ਵਾਰੀ ਬਣਾਓ ਤੇ ਖਾਓ ਤੇ ਆਪਣੀ ਫੈਮਿਲੀ ਤੇ ਦੋਸਤਾਂ ਮਿੱਤਰਾਂ ਨਾਲ ਵੀਡੀਓ ਸ਼ੇਅਰ ਕਰੋ। ਤੇ ਜੇ ਵੀਡੀਓ ਪਸੰਦ ਆਈ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡਾ ਇਹ ਤਰੀਕਾ ਕਿਸ ਤਰ੍ਹਾਂ ਦਾ ਲੱਗਾ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਸਮਾਂ ਦਿੱਤਾ।